ਆਵਾਜ਼ ਪੰਜਾਬੀ YouTube channel ਤੇ ਜੁੜਨ ਲਈ ਆਪ ਸਭ ਦਾ ਸਵਾਗਤ, ਸਤਿ ਸ਼੍ਰੀ ਅਕਾਲ। ਮੈਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਅੱਜ ਮੇਨ ਰੋਡ ਤੇ ਰੈਲ ਮਾਜਰਾ ਨੇੜੇ ਬੱਸ ਸਟੈਂਡ ਦੀਆਂ ਸਾਂਝੀਆਂ ਕੀਤੀਆਂ ਤੁਹਾਡੇ ਨਾਲ, ਜਿੱਥੇ ਕਿ ਦੇਖਣ ਤੁਹਾਡੇ ਸਾਹਮਣੇ ਕਿ ਅਵਾਰਾ ਜਿਹੜੇ ਪਸ਼ੂ ਨੇ ਸੜਕ ਕਿਨਾਰੇ ਕਾਫੀ ਜ਼ਿਆਦਾ ਜਿਹੜੇ ਘੁੰਮਦੇ ਆ, ਪਰ ਇਹ ਕਿਸੇ ਨਾ ਕਿਸੇ ਦੁਰਘਟਨਾ ਦਾ ਸ਼ਿਕਾਰ ਹੁੰਦੇ। ਪਰ ਇੱਥੇ ਜਿਹੜਾ ਇਹ ਮੇਨ ਰੋਡ ਆ ਰੈਲ ਮਾਜਰੇ ਦਾ, ਇੱਥੇ ਇਹਨਾਂ ਨੌਜਵਾਨਾਂ ਤੋਂ ਪਤਾ ਲੱਗਿਆ ਕਿ ਕਿਸੇ ਟਰੱਕ ਚਾਲਕ ਦੁਆਰਾ ਇਸ ਗਊ ਨੂੰ ਪ੍ਰਗਟ ਕੀਤਾ ਗਿਆ। ਪ੍ਰਗਟ ਕਰਨ ਤੋਂ ਉਪਰੰਤ ਇਹ ਜਿਹੜੀ ਗਊ ਹੈ ਕਾਫੀ ਜ਼ਿਆਦਾ ਜ਼ਖਮੀ ਹੋ ਚੁੱਕੀ ਹੈ। ਇਹ ਪਿੱਛੇ ਤੇ ਤੁਹਾਨੂੰ ਸਾਰੀਆਂ ਤਸਵੀਰਾਂ ਮੈਂ ਦਿਖਾ ਰਿਹਾ ਲਾਈਵ ਕਿ ਜਿਹੜੀ ਟ੍ਰੈਫਿਕ ਆ ਉਹ ਕਿਵੇਂ ਇਸ ਰੋਡ ਤੇ ਵੀ ਚੱਲਦੀ ਹੈ। ਤੇਜ਼ ਰਫ਼ਤਾਰ ਤੇ ਜਿਹੜੇ ਪਿੱਛੋਂ ਗੱਡੀਆਂ ਦਾ ਆਉਣਾ ਜਾਣਾ ਆਮ ਲੱਗਿਆ ਰਹਿੰਦਾ। ਤੇ ਜਿਹੜੇ ਨੌਜਵਾਨ ਆਲੇ ਦੁਆਲੇ ਦੇ ਹੋਰ ਦੁਕਾਨਦਾਰ, ਭਰਾ ਜਾਂ ਕੰਮਾਂ ਕਾਰਾਂ ਵਾਲੇ ਆਉਣ ਜਾਣ ਵਾਲੇ ਸੀਗੇ ਜਿਹੜੇ ਉਹ ਇਕੱਠੇ ਹੋਏ ਆ, ਉਹਨਾਂ ਨੇ ਇਸ ਗਊ ਨੂੰ ਜਿਹੜੀ ਸਹਾਇਤਾ ਉਹਨਾਂ ਦੇ ਦੁਆਰਾ ਜੋ ਵੀ ਮਦਦ ਹੈ ਉਹਨੂੰ ਠੀਕ ਕਰਨ ਦੇ ਵਿੱਚ ਮਦਦ ਹੈਲਪ ਹੋ ਰਹੀ ਹੈ, ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਦੇਖੋ ਪਿੱਛੇ ਟ੍ਰੈਫਿਕ ਹੈ ਜਿਹੜੀ ਅਜੇ ਵੀ ਉਹ ਕਾਫੀ ਜ਼ਿਆਦਾ ਹੈ, ਵੱਡੀਆਂ ਗੱਡੀਆਂ ਦਾ ਆਮ ਆਉਣਾ ਜਾਣਾ ਇਸ ਰੋਡ 'ਤੇ ਲੱਗਿਆ ਰਹਿੰਦਾ ਹੈ। ਇਹ ਜਿਹੜੀ ਗਊਆਂ ਹੈ ਪਿੱਛੇ ਅਜੇ ਵੀ ਖੜ੍ਹੀਆਂ ਨੇ, ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਗਊ ਖੜ੍ਹੀ ਹੈ ਤੇ ਇਹ ਜਿਹੜਾ ਰੋਡ ਹੈ ਚੱਲ ਰਿਹਾ ਹੈ। ਇੱਧਰ ਵੀ ਇਹ ਗਊ ਘੁੰਮਦੀ ਹੋਈ ਤਸਵੀਰਾਂ ਨਜ਼ਰ ਆਉਂਦੀਆਂ ਨੇ ਤੁਹਾਨੂੰ। ਤੁਸੀਂ ਦੇਖ ਰਹੇ ਹੋ ਇਹ ਗਊ ਨੂੰ ਚੱਕ ਕੇ ਜਿਹੜੇ ਨੌਜਵਾਨ ਨੇ ਹੁਣ ਸਾਈਡ ਤੇ ਕਰਨ ਦਾ ਉਪਰਾਲਾ ਜਿਹੜਾ ਉਹ ਕਰ ਰਹੇ ਆ, ਤਾਂ ਕਿ ਇਸ ਦੀ ਜਿਹੜੀ ਵਧੀਆ ਤਰੀਕੇ ਨਾਲ ਦੇਖ ਰੇਖ ਹੋ ਸਕੇ ਤੇ ਜਿਹੜੀ ਪਿੱਛੇ ਆਉਣ ਜਾਣ ਵਾਲੀ ਟ੍ਰੈਫਿਕ ਹੈ ਉਹਦੇ ਵਿੱਚ ਵੀ ਕੋਈ ਰੁਕਾਵਟ ਨਾ ਪਵੇ।
ਉਹਦੇ ਉਹਨਾਂ ਨੇ ਚੱਕ
ਆਵਾਜਾਈ ਨੂੰ ਨਿਰੰਤਰ ਰੱਖਣ ਦੀ ਖਾਤਰ ਬਹੁਤ ਵੱਡਾ ਉਪਰਾਲਾ ਜਿਹੜਾ ਨੌਜਵਾਨ ਦੁਆਰਾ ਕੀਤਾ ਗਿਆ, ਪਰ ਇਹ ਜਿਹੜੇ ਪਸ਼ੂ ਨੇ ਅਵਾਰਾ ਘੁੰਮਦੇ ਆ ਕਿਸੇ ਨਾ ਕਿਸੇ ਦੁਰਘਟਨਾ ਦਾ ਸ਼ਿਕਾਰ ਹੁੰਦੇ ਆ। ਨੌਜਵਾਨਾਂ ਦੁਆਰਾ ਜਿਹੜੀ ਗਊ ਆ ਉਹ ਸੜਕ ਤੋਂ ਸਾਈਡ ਤੇ ਕਰ ਦਿੱਤੀ ਗਈ ਆ। ਤੁਹਾਡੇ ਨਾਲ ਤਸਵੀਰਾਂ ਮੈਂ ਸਾਂਝੀਆਂ ਕੀਤੀਆਂ। ਅਵਾਰਾ ਜਿਹੜੇ ਪਸ਼ੂ ਨੇ ਕਿਸੇ ਨਾ ਕਿਸੇ ਦੁਰਘਟਨਾ ਦਾ ਸ਼ਿਕਾਰ ਕਿਤੇ ਨਾ ਕਿਤੇ ਹੁੰਦੇ ਆ।
ਮੇਰੇ ਪੁੱਤ ਰਹਿ ਗਿਆ।
ਇਸ ਕਰਕੇ ਜਿਹੜੇ ਸੜਕ ਦੇ ਕਿਨਾਰੇ ਦੋਨੋਂ ਸਾਈਡਾਂ ਤੇ ਦੇਖੋ ਤੁਸੀਂ ਟ੍ਰੈਫਿਕ ਕਿਵੇਂ ਜਿਹੜੀ ਉਹ ਆਉਣਾ ਜਾਣਾ ਹੈ। ਗੱਡੀਆਂ ਮੋਟਰਾਂ ਜਿਹੜੀਆਂ ਚੱਲਦੀਆਂ ਨੇ। ਨੌਜਵਾਨਾਂ ਦੁਆਰਾ ਗਊ ਨੂੰ ਚੱਕ ਕੇ ਬੜੇ ਜ਼ੋਰ ਨਾਲ ਸਾਈਡ ਤੇ ਕਰਦੇ ਹੋਏ। ਅਵਾਰਾ ਪਸ਼ੂ ਜਿਹੜੇ ਸੜਕ ਦੇ ਉੱਪਰ ਹੈ ਹਜੇ ਵੀ ਦੇਖੋ ਸਾਈਡਾਂ ਤੇ ਘੁੰਮਦੇ ਨੇ। ਨੌਜਵਾਨਾਂ ਨੇ ਬੜਾ ਉਪਰਾਲਾ ਕੀਤਾ, ਚੱਕ ਕੇ ਗਊ ਨੂੰ ਸਾਈਡ ਤੇ ਕੀਤਾ ਤੇ ਜਿਹੜੀ ਟ੍ਰੈਫਿਕ ਆ ਉਹਨੂੰ ਚਾਲੂ ਕੀਤਾ।
ਬਹੁਤ ਵੱਡਾ ਉਪਰਾਲਾ ਨੌਜਵਾਨਾਂ ਦਾ। ਸੋ ਇਸੇ ਤਰੀਕੇ ਦੀਆਂ ਤੁਸੀਂ ਤਸਵੀਰਾਂ ਦੇਖਣ ਲਈ PS ਆਵਾਜ਼ ਪੰਜਾਬ ਦੀ YouTube channel ਨਾਲ ਜੁੜੋ। ਪੰਜਾਬ।